ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਭਰਾਵੋ, ਅੱਜ ਨਾ ਇੱਕ ਨਾ ਤੁਹਾਨੂੰ ਮੈਂ ਫਾਰਮ 'ਚ ਇੱਥੇ ਅਸੀਂ ਪਹੁੰਚੇ ਹਾਂ ਅਤੇ ਵੈਸੇ ਅਸੀਂ ਬਹੁਤ ਮੈਂ ਫਾਰਮਾਂ 'ਚ ਗਿਆ, ਪਰ ਅੱਜ ਤੀਕਰ ਮੈਂ ਜਿੱਥੇ ਵੀ ਜਾਂਦਾ ਫਾਰਮਾਂ 'ਚ ਗਾਵਾਂ ਦੇ ਵੇਖੇ, ਘੋੜੀਆਂ ਦੀਆਂ ਵੀਡੀਓ ਵੀ ਕੀਤੀਆਂ, ਮੱਝਾਂ ਦੀਆਂ ਵੀ ਕੀਤੀਆਂ, ਸਾਰੀਆਂ ਕੀਤੀਆਂ, ਪਰ ਇੱਕ ਮੈਨੂੰ ਇੱਥੇ ਸਭ ਤੋਂ ਵਧੀਆ ਜਿਹੜੀ ਗੱਲ ਲੱਗੀ ਬੂਰੀਆਂ ਦੀ ਮੱਝਾਂ ਦੀ ਵੀਡੀਓ। ਇੰਨੀਆਂ ਬੂਰੀਆਂ ਮੱਝਾਂ ਇੱਕੇ ਘਰੇ ਕਿਤੋਂ ਨਹੀਂ ਮਿਲਣੀਆਂ ਆਪਾਂ ਨੂੰ। ਮੈਂ ਬਹੁਤ ਥਾਵਾਂ 'ਤੇ ਗਿਆ, ਪਰ ਮੈਂ ਅੱਜ ਤੱਕ ਕਦੇ ਨਹੀਂ ਵੇਖੀਆਂ ਇੰਨੀਆਂ ਬੂਰੀਆਂ। ਜਿਵੇਂ ਪਿਛਲੇ ਜ਼ਮਾਨੇ 'ਚ ਆਪਣਾ ਇੱਕ ਗੱਲ ਵੀ ਚੱਲਦੀ ਹੁੰਦੀ, ਤੇਰੇ ਘਰ ਕਿੱਲੇ 'ਤੇ ਬੂਰੀਆਂ ਬੰਨੀਆਂ, ਠੀਕ ਆ, ਆਪਾਂ ਜੇ ਦੁੱਧ ਘਿਓ ਦੀ ਗੱਲ ਆਉਂਦੀ ਸੀਗੀ। ਅਤੇ ਅੱਜ ਨਾ ਇੱਕ ਇੱਥੇ ਵੀਰ ਹੋਰਾਂ ਕੋਲ ਬੂਰੀਆਂ ਮੱਝਾਂ ਤੁਹਾਨੂੰ ਮੈਂ ਵਿਖਾਉਣ ਲੱਗਿਆ ਅਤੇ ਬਹੁਤ ਵਧੀਆ। ਬਾਈ ਹੋਰਾਂ ਨੂੰ ਪੁੱਛਦੇ ਹਾਂ ਵੀ ਕਿਹੜਾ ਪੁਰਾਣਾ ਰਵਾ ਕਿ ਹੁਣ ਇਹ ਬਾਅਦ ਦੇ ਵਿੱਚ ਕਿਵੇਂ ਕੀਤਾ ਤਿਆਰ ਤੁਸੀਂ, ਇਹਦੇ ਬਾਰੇ ਸਾਰੀ ਜਾਣਕਾਰੀ ਲੈਂਦੇ ਹਾਂ। ਪਰ ਉਸ ਤੋਂ ਪਹਿਲਾਂ ਨਾ ਇੱਕ ਤੁਹਾਨੂੰ ਕੱਟੀ ਵਿਖਾਉਣੀ ਹੈ ਇੱਧਰ ਅਰਜਨ ਦੀ, ਲక్ష్ਮੀ ਡੇਅਰੀ ਫਾਰਮ ਵਾਲੇ ਦੀ, ਅਤੇ ਆਪਣੇ ਅਰਜਨ ਬੁੱਲ ਦੀ ਕੱਟੀ ਆ, ਦੇਖ ਸਕਦੇ ਹੋ। ਅਤੇ ਬਹੁਤ ਸੋਹਣਾ ਰਿਜ਼ਲਟ ਪਾਇਆ, ਇਹ ਵੀ ਬੂਰੀ ਚੋਂ ਆਈ ਆ। ਅਤੇ ਬਾਈ ਇਹਦਾ ਪਿੰਡ ਆ ਕੋਰ ਸਿੰਘ ਵਾਲਾ, ਗੁਰੂ ਹਰਸਹਾਏ ਦੇ ਨਾਲ, ਅਤੇ ਨਾਮ ਆ ਬਾਈ ਦਾ ਦਲਜੀਤ ਸਿੰਘ, ਦਲਜੀਤ ਸਿੰਘ ਆ।
ਦਲਜੀਤ ਸਿੰਘ।
ਅਤੇ ਇਹਨਾਂ ਦਾ ਫਾਰਮ ਆ ਇੱਥੇ ਖੇਤਾਂ 'ਚ। ਅਤੇ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਅਤੇ ਅੱਛਾ ਬਾਈ ਜੀ, ਤੁਹਾਡਾ ਦੱਸੋ ਵੀ ਤੁਹਾਨੂੰ ਸ਼ੌਂਕ ਕਦੋਂ ਕੁ ਦਾ ਇਹ?
ਸ਼ੌਂਕ ਜੀ, ਡਾਕਟਰ ਸਾਹਿਬ ਕਲਾਸ ਫੈਲੋ ਸੀਗੇ ਤੇ ਪਹਿਲਾਂ ਤਾਂ ਇੱਕ ਦੋ ਹੀ ਰੱਖੀਆਂ ਸੀਗੀਆਂ ਆਪਾਂ, ਤੇ ਇੱਕ ਗਾਂ ਦੇ ਹੀ ਇਹ ਚੰਗਾ ਸੀਮਨ ਰੱਖ ਕੇ ਗਏ ਤੇ ਉਹਨੇ ਵਧੀਆ ਦੁੱਧ ਦੀ ਪ੍ਰੋਡਕਸ਼ਨ ਕੀਤੀ।
ਅੱਛਾ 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 ਇੱਕ ਮਿੰਟ, ਇਹ ਜਿਹੜੀ ਏ ਆਈ ਹੈ ਡਾਕਟਰ ਸਾਹਿਬ ਕੁਲਦੀਪ ਸਿੰਘ ਨੇ, ਕੁਲਦੀਪ ਸਿੰਘ ਇਹਨਾਂ ਇਹਨਾਂ ਨੇ ਕੀਤੀ ਹੈ, ਕੌਰ ਸਿੰਘ ਤੋਂ ਕੁਲਦੀਪ ਸਿੰਘ ਡਾਕਟਰ ਆ, ਇਹਨਾਂ ਨੇ ਏ ਆਈ ਕੀਤੀ ਆ ਅਤੇ ਬਹੁਤ ਸ਼ੌਂਕ ਨਾਲ ਕੰਮ ਕਰਦੇ ਆ।
ਹਾਂਜੀ, ਇਹ ਕਰਦੇ ਆ ਜੀ ਆਪਣੇ ਫਾਰਮ।
ਮੈਂ ਇਹਨਾਂ ਨੂੰ ਇੱਕ ਡਾਕਟਰ ਨੂੰ ਮੈਂ ਪੰਜਾਬ 'ਚ ਜਿੰਨੇ ਵੀ ਮਿਲਦਾ, ਕੋਈ ਵਿਰਲੇ ਡਾਕਟਰ ਆ ਮੈਨੂੰ ਜਿਹੜੇ ਇੰਨੇ ਸ਼ੌਂਕ ਨਾਲ ਕੰਮ ਕਰਦੇ ਮੈਂ ਵੇਖਦਾ ਨਹੀਂ। ਤਕਰੀਬਨ ਡਾਕਟਰ ਠੀਕ ਆ, ਆਪਦਾ ਕੰਮ ਕਰਦੇ ਆ, ਪਰ ਇਹਨਾਂ ਦਾ ਇੱਕ ਸ਼ੌਂਕ ਆ, ਇਹਨਾਂ ਨੂੰ ਖੁਦ ਵੀ ਇਹਨਾਂ ਨੂੰ ਸ਼ੌਂਕ ਆ ਆਪ ਨੂੰ ਵੀ ਮੈਂ ਗਾਂਹ ਕੋਈ ਚੀਜ਼ ਤਿਆਰ ਕਰਕੇ ਦੇਣੀ ਆ। ਇਹ ਬਹੁਤ ਵਧੀਆ ਗੱਲ ਹੁੰਦੀ ਆ। ਅਤੇ ਇੱਕ ਨਾ ਮੈਨੂੰ ਇਹ ਦੱਸੋ ਬਾਈ, ਜੇ ਤੁਹਾਡਾ ਬੂੜੀਆਂ ਦਾ ਰਵਾ ਹੈ ਕਦੋਂ ਕੁ ਦਾ ਤੁਹਾਡੇ ਕੋਲ ਇਹ?
ਇਹ ਹੋ ਗਏ ਜੀ ਦਸ ਕੁ ਸਾਲ ਹੋ ਗਏ ਆ। ਆਪਾਂ ਰਿਸ਼ਤੇਦਾਰੀ 'ਚ ਉਹਨਾਂ ਕੱਟੀ ਲਿਆਂਦੀ ਸੀ ਇੱਕ ਬੂਰੀ, ਤੇ ਉੱਥੋਂ ਹੀ ਹੌਲੀ ਹੌਲੀ ਹੁੰਦਾ ਹੁੰਦਾ ਕੰਮ ਤੇ ਸ਼ੌਂਕ ਪੈਂਦਾ ਪੈਂਦਾ ਵਧੀ ਗਏ ਕੰਮ।
ਅੱਛਾ ਅੱਛਾ ਅੱਛਾ
ਵਿੱਚੋਂ ਹਜੇ ਇੱਕ ਦੋ ਤਾਂ ਰਿਸ਼ਤੇਦਾਰ ਵੀ ਲੈ ਗਏ ਆ ਕੱਟੀਆਂ।
ਅੱਛਾ, ਇੱਕ ਦੋ ਰਿਸ਼ਤੇਦਾਰ।
ਹਾਂਜੀ, ਤੇ ਬਸ ਐਂ ਵਧੀ ਗਈ।
ਅੱਛਾ ਅੱਛਾ ਅੱਛਾ,
ਦੁੱਧ ਦੱਧ ਸੀਲ ਬਹੁਤ ਹੈ ਜੀ, ਠੰਡੀਆਂ ਬਹੁਤ ਹੈ ਇਹ।
ਠੀਕ ਆ ਠੀਕ ਆ।
ਹਾਂ, ਦੁੱਧ ਦੱਧ ਬਹੁਤ ਵਧੀਆ ਦਿੰਦੀਆਂ ਜੀ।
ਅੱਛਾ
ਹਾਂ, ਤੇ ਇੱਥੋਂ ਹੀ ਸ਼ੌਂਕ ਹੌਲੀ ਹੌਲੀ ਵਾਧਾ ਵਾਧਾ ਵੱਧ ਗਿਆ।
ਵੱਧ ਵੱਧ ਤੋਂ ਵੱਧ ਦੁੱਧ ਕਿੰਨਾ ਚੋਇਆ ਆਪਾਂ?
ਬਾਈ ਲੀਟਰ ਹੈਗਾ ਜੀ ਉਹਦੇ, ਉਹ ਟੈਂਕ ਦੀ ਬੱਚੀ ਆ ਉਹ, ਤੇ ਉਹਦੀ ਗਾਂ ਇਹ ਆ ਗਈ ਆਪਣੇ ਝੋਟੇ ਦੀ, ਅਰਜਨ ਦੀ।
ਅੱਛਾ ਅੱਛਾ, ਠੀਕ ਆ ਠੀਕ ਆ।
ਹਾਂਜੀ
ਅਤੇ ਇੱਧਰ ਦੇਖ ਸਕਦੇ ਹੋ ਆਹ ਬੂਰੀਆਂ। ਅਤੇ ਕਿਹੜੀ ਕਿਹੜੀ ਲੈਣਾ ਲੈਣ ਬਾਰੇ ਪਤਾ ਬਾਈ ਤੁਹਾਨੂੰ ਇਹਦੇ ਬਾਰੇ?
ਬਈ ਇਹ ਨੀਲੀ ਹੈ ਜੀ, ਇਹਦੀ ਮਾਂ ਦਾ ਨਹੀਂ ਪਤਾ, ਇਹ ਸਰਕਾ ਸਰਕਾਰੀ ਸੀਮਨ ਦੀ ਹੈ ਜੀ।
ਠੀਕ ਹੈ, ਸਰਕਾਰੀ ਦੀ ਆ।
ਹਾਂਜੀ, ਇਹ ਵਾਲੀ ਉਹ ਵੀ ਤੇ ਉਹ ਪਰਲੀ ਹੈ ਜੀ ਜਿਹੜੀ ਉਹ ਟੈਂਕ ਦੀ ਹੈ ਜੀ ਬੱਚੀ, ਮਾਂ ਉਹ ਆਪਣੇ ਬੱਚੇ ਦੀ।
ਅੱਛਾ, ਇੱਕ ਇੱਧਰ ਆਹ ਵੀ ਬੱਚਾ ਵਿਖਾ ਦਿੰਦਾ ਤੁਹਾਨੂੰ ਪੂਰਾ।
ਇਹ ਹੈਗੀ ਜੀ ਐਮ ਉਨੱਤੀ ਦੀ ਹੈ ਜੀ।
ਅੱਛਾ, ਐਮ ਉਨੱਤੀ ਮੋਹਰਾ ਦੀ, ਮੋਹਰਾ 'ਚ।
ਹਾਂਜੀ, ਹਾਂ,
ਅੱਛਾ, ਵੇਖੋ ਵੀਰੇ, ਇੱਕ ਤੁਹਾਨੂੰ ਕੀ ਹੋਰ ਦੱਸ ਦਿੰਦਾ, ਆਹ ਮੋਹਰਾ ਦਾ ਐਮ ਉਨੱਤੀ ਆ, ਉਹਨੇ ਰਿਜ਼ਲਟ ਪਾਇਆ ਬਿਲਕੁਲ ਬੂਰਾ ਕੱਟ, ਬੂਰਾ ਬੱਚਾ, ਅਤੇ ਆਪਣੇ ਅਰਜਨ ਨੇ ਬੂਰੀ ਜੋ ਪਾਇਆ ਵੇਖੋ ਪੂਰਾ ਕਾਲਾ ਕਾਲਾ ਨੀਲੀ ਰਾਵੀ।
ਹਾਂਜੀ, ਹਾਂ ਹਾਂ,
ਤੇ ਵੇਖੋ ਕਿੰਨਾ ਫਰਕ ਆ ਵੀ ਆਪਣੇ ਜਿਹੜਾ ਕਿੰਨੀ ਵਧੀਆ ਜਿਹੜੀ ਅਰਜਨ ਨੇ ਪ੍ਰੋਡਕਸ਼ਨ ਦਿੱਤੀ, ਇਹਨਾਂ ਨੂੰ ਕਿੰਨਾ ਵਧੀਆ ਰਿਜ਼ਲਟ ਦਿੱਤਾ। ਅੱਛਾ, ਤੇ ਉਹ ਪਰਲੀਆਂ ਕਿਹੜੀਆਂ ਜੀ?
ਪਰਲੀ ਤਾਇਆ ਜੀ ਕੋਲੇ ਹੁੰਦਾ ਸੀਗਾ ਜੀ ਉਹ ਟੈਂਕ ਝੋਟਾ।
ਹਾਂ ਹਾਂ ਹੁੰਦਾ ਸੀ ਆ ਉਹ ਆਪਣੇ ਮੱਸੇ ਕੇ ਮੱਸੇ ਡਾਕਟਰ।
ਹਾਂ, ਉਹਦੀ ਹੈ ਜੀ ਉਹ ਬੱਚੀ, ਉਹਨਾਂ ਨੇ ਸੇਲ ਕਰਤਾ। ਹਾਂ, ਜੱਸੇ ਮੱਸੇ ਕੇ ਬਾਈ ਜੀ,
ਹਾਂ,
ਜੱਸਾ ਮੱਸਾ ਇਹਦੇ ਸਕੇ ਤਾਏ ਦਾ ਬੇਟਾ।
ਹਾਂਜੀ, ਉਹਨਾਂ ਦਾ ਸੀ, ਤਾਏ ਦੇ ਆਪਣੇ ਜੀ।
ਅੱਛਾ, ਤਾਂ ਓਕੇ ਓਕੇ ਮੱਸੇ, ਠੀਕ ਆ ਠੀਕ ਆ, ਓਕੇ।
ਹਾਂਜੀ ਹਾਂਜੀ। ਹਾਂ, ਕੁਛ ਉਹਨਾਂ ਨੂੰ ਸ਼ੌਂਕ ਸੀਗਾ, ਉਹਨਾਂ ਨੂੰ ਵੇਖ ਵੇਖ ਕੇ ਚੱਲ ਪਿਆ ਕੰਮ ਜੀ।
ਹਾਂ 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 ਠੀਕ ਆ ਠੀਕ ਆ ਠੀਕ ਆ ਠੀਕ ਆ।
ਇਹ ਉਸੇ ਦੀ ਆ ਜੀ ਬੇਟੀ ਆ। ਇਹ ਪਹਿਲਣੀ ਆ, ਹਜੇ ਦੋ ਦੰਦ ਹੀ ਆ ਜੀ।
ਅੱਛਾ, ਇਹ ਦੋ ਦੰਦ ਟੈਂਕ ਦੇ।
ਹਾਂ, ਦੋ ਦੰਦ ਹੈ ਜੀ ਹਜੇ।
ਹਾਂ ਹਾਂ। ਤੇ ਬਾਕੀ ਤੁਸੀਂ ਬਈ ਇਹ ਵੇਖੋ, ਮੈਂ ਤੁਹਾਨੂੰ ਇੱਕ ਗੱਲ ਪੁੱਛਦਾ ਵੀ ਜਿੰਨੇ ਵੀ ਆਪਣੇ ਮੰਨ ਕੇ ਚੱਲੋ ਤੁਹਾਡੇ ਕੋਲ ਬੱਚੇ ਆਏ ਆ, ਕਰੀਬਨ ਇਹਨਾਂ ਨੇ ਬੂਰੇ ਪਾਏ ਆ, ਤੇ ਆਪਣੇ ਅਰਜਨ ਦਾ ਰਿਜ਼ਲਟ
ਹਾਂਜੀ ਹਾਂਜੀ, ਅਰਜਨ ਦਾ ਪਹਿਲਾ ਆਇਆ ਜੀ ਉਹ ਕਾਲਾ।
ਅੱਛਾ ਕਿਵੇਂ ਲੱਗ?
ਹਾਂ, ਜਾਂ ਉਹ ਵੀ ਅਰਜਨ ਦੀ ਆ, ਦੂਜੀ ਨਾਲ ਦੀ ਖਣੀ ਕਿਹੜੇ ਦੀ ਆ ਮੈਨੂੰ ਯਾਦ ਨਹੀਂ ਚੰਗੀ ਤਰ੍ਹਾਂ। ਇਹੀ ਦੋ ਕਾਲੇ ਆਏ, ਨਹੀਂ ਤਾਂ ਆਲਮੋਸਟ ਬੂਰੇ ਹੀ ਆਉਂਦੇ ਆ ਜੀ। ਹਾਂ, ਜਾਂ ਸਰਕਾਰੀ ਸੀਮਨ ਦੀਆਂ ਸੀਗੀਆਂ ਦੋਨੇ ਜੀ।
ਅੱਛਾ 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 ਹਾਂ ਠੀਕ ਆ
ਹਾਂਜੀ, ਇਹਨਾਂ ਦੇ ਵੀ ਸਿੰਗ ਸੁੰਗ ਬਹੁਤ ਵਧੀਆ ਆਏ ਆ।
ਠੀਕ ਆ ਠੀਕ ਆ ਠੀਕ ਆ। ਤੇ ਵੇਖ ਕੇ ਮੈਨੂੰ ਵੀ ਯਾਰ ਬਹੁਤ ਰੂਹ ਖੁਸ਼ ਹੋਈ, ਮਨ ਨੂੰ ਇੰਨੀਆਂ ਬੂਰੀਆਂ ਵੇਖ ਕੇ ਮੈਨੂੰ ਬਹੁਤ ਖੁਸ਼ ਖੁਸ਼ੀ ਹੋਈ ਆ। ਤੇ ਬਈ ਮੰਗਦੇ ਬਹੁਤ ਹੋਣੇ ਸਾਨੂੰ, ਸਾਨੂੰ ਦੇ ਦਿਓ ਸਾਨੂੰ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਅਸੀਂ ਕਿ ਅਸੀਂ ਵੀ ਆਪਦੇ ਫਾਰਮ ਦੀ ਡਿਵੈਲਪਮੈਂਟ ਕਰਨੀ ਆ,
ਰਿਸ਼ਤੇਦਾਰ, ਯਾਰ ਦੋਸਤ।
ਹਾਂ ਅੱਛਾ ਅੱਛਾ, ਠੀਕ ਹੈ ਜੀ।
ਹੁਣ ਅਸੀਂ ਵੀਡੀਓ ਹੀ ਨਹੀਂ ਪਾਉਂਦੇ ਕਿ ਆ ਤੁਸੀਂ ਬਣਾ ਲਈ ਆ। ਹਾਂ, ਇਹਨਾਂ ਦੀ ਡਿਮਾਂਡ ਜ਼ਿਆਦਾ ਆ ਜੀ।
ਤੇ ਡਾਕਟਰ ਸਾਹਿਬ ਤੁਸੀਂ ਦੱਸੋ ਜੀ ਬਈ ਤੁਹਾਨੂੰ ਕਿਵੇਂ ਰਿਜ਼ਲਟ ਲੱਗੇ ਅਰਜਨ ਦੇ ਜਾਂ ਆਪਣੇ ਕਿੰਨੇ ਬੁੱਲ ਬਾਕੀ ਬੁੱਲਾਂ?
ਨਹੀਂ ਅਰਜਲ, ਪਹਿਲੀ ਗੱਲ ਤਾਂ ਲక్ష్ਮੀ ਡੇਅਰੀ ਫਾਰਮ ਦਾ ਜਿੰਨਾ ਵੀ ਮੈਂ ਸੀਮਨ ਵਰਤਦਾ, ਮੇਰੀ ਕੋਸ਼ਿਸ਼ ਆ ਵੱਧ ਤੋਂ ਵੱਧ Lakshmi dairy farm L D F ਦਾ ਸੀਮਨ ਵਰਤਦਾ।
ਹਾਂਜੀ।
ਸਭ ਤੋਂ ਦਾ ਬੈਸਟ ਗੱਲ ਆ ਵੀ ਇਹਨਾਂ ਦੀ ਕੰਸੈਪਸ਼ਨ ਰੇਟ ਬਹੁਤ ਵਧੀਆ।
ਅੱਛਾ ਅੱਛਾ।
ਹੰਟਰ ਲਾਇਆ, ਹੰਟਰ ਤਾਂ ਨਾ ਜਿਵੇਂ ਕਹਿੰਦੇ ਵੀ ਹਾਸੇ ਦੀ ਗੱਲ ਆ, ਭਾਵੇਂ ਢੱਟੇ ਨੂੰ ਲਾ ਦੇ ਉਹ ਵੀ ਸੂਣ ਵਾਲਾ ਹੋ ਜਾਂਦਾ ਹਨਾ ਜੀ, ਮਤਲਬ ਐਡੀ ਕੰਸੈਪਸ਼ਨ ਰੇਟ ਤਗੜੀ ਆ ਤੇ ਬਹੁਤ ਵਧੀਆ ਬੱਚੇ ਬਹੁਤ ਸੋਹਣੇ ਆਉਂਦੇ ਆ, ਜਾਇਜ਼ ਰੇਟ ਆ ਵਧੀਆ, ਮਤਲਬ ਆਮ ਫਾਰਮਰ ਦੇ ਮਤਲਬ ਵਾਜਬ ਰੇਟ ਮਿਲ ਜਾਂਦਾ ਨਾ ਇਹਦਾ।
ਹਾਂਜੀ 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 ਹਾਂਜੀ। ਹਾਂ ਹਾਂ ਹਾਂਜੀ ਹਾਂਜੀ ਹਾਂ।
ਲక్ష్ਮੀ ਡੇਅਰੀ ਫਾਰਮ ਦਾ ਰਿਜ਼ਲਟ ਬਹੁਤ ਵਧੀਆ, ਸ਼ਾਨਦਾਰ ਹੈ, ਇਸ ਗੱਲ 'ਚ ਕੋਈ ਸ਼ੱਕ ਨਹੀਂ ਹੈਗਾ।
ਠੀਕ ਹੈ ਠੀਕ ਹੈ ਜੀ।
ਕੰਸੈਪਸ਼ਨ ਰੇਟ ਤਾਂ ਮਤਲਬ ਕਮਾਲ ਦੀ ਹੈ।
ਕਮਾਲ ਦੀ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਸਾਰੇ ਬੁੱਲਾਂ ਦੀ ਜੀ ਟੌਪ ਹੈ।
ਸਾਰੇ ਬੁੱਲਾਂ ਦੀ? ਠੀਕ ਹੈ ਜੀ।
ਇਹ
ਤੇ
ਬਾਕੀ ਬਰੀਡ
ਇਹਦੇ ਸਿੰਗ ਵੇਖ ਲਓ ਜੀ, ਮਤਲਬ ਕਿ ਆਏ ਖੜੇ ਆ ਐਮ ਉਨੱਤੀ ਦੇ, ਤੇ ਉਹਦੇ ਨਾਲੋਂ ਆਪਣੇ ਅਰਜਨ ਦੀ ਹਜੇ ਵੀਹਾਂ ਸਤਾਰਾਂ ਅਠਾਰਾਂ ਦਿਨਾਂ ਦੀ ਆ ਇਹ।
ਹਾਂਜੀ ਹਾਂਜੀ ਹਾਂਜੀ। ਆ ਠੀਕ ਆ।
ਇਹਦੇ ਚਲੋ ਉਂਝ ਤਾਂ ਵੀਡੀਓ ਚ ਅਗਲਾ ਆਂਦਾ ਬਈ ਐਂ ਕਰਤਾ।
ਹੂੰ।
ਇਹਦੇ ਸਿੰਗ ਵੇਖ ਲਓ, ਮਤਲਬ ਕਿ ਹਜੇ ਨਿਕਲੇ ਨਹੀਂ ਗੇ, ਮਤਲਬ ਕਿ ਹਜੇ ਪੰਦਰਾਂ ਸੋਲਾਂ ਦਿਨਾਂ ਦੀ ਆ ਮਸਾਂ ਇਹ।
ਹਾਂਜੀ ਹਾਂਜੀ ਹਾਂਜੀ। ਠੀਕ ਆ ਠੀਕ ਆ ਜੀ, ਠੀਕ ਆ।
ਹਾਂ, ਤੇ ਹਾਈਟ ਵੇਖ ਲਓ, ਉਹਨਾਂ ਨਾਲੋਂ ਸਾਰਿਆਂ ਨਾਲੋਂ ਡਬਲ ਆ ਜੀ ਇਹ।
ਆ ਦੇਖ ਸਕਦੇ ਹੋ ਅਰਜਨ ਦੀ। ਠੀਕ ਆ। ਇਹਦੇ ਆ ਕਿਵੇਂ ਬੰਨਿਆ ਕਿ
ਇਹਦੇ ਜੀ ਉਹ ਹਰਨੀਆਂ ਹੋ ਗਈਆਂ,
ਇਹ ਹਰਨੀਆਂ ਦੀ ਪ੍ਰੋਬਲਮ ਸੀਗੀ ਬਾਈ।
ਹਰਨ ਪ੍ਰੋ ਹਾਂ ਹਾਂ ਠੀਕ, ਹਰਨੀਆਂ ਪ੍ਰੋਬਲਮ, ਹਾਂ ਹਾਂ।
ਡਾਕਟਰ ਸਾਹਿਬਾਂ ਦੇ ਬੰਨ ਕੇ ਰੱਖੋ, ਹਫਤਾ ਤੇ ਸੈੱਟ ਹੋ ਜੂਗੀ।
ਠੀਕ ਆ ਠੀਕ ਆ ਜੀ। ਇਹ ਨਹੀਂ ਪਤਾ ਕਿਹੜੇ ਦੀ ਹੈ।
ਹਾਂਜੀ, ਕਨ ਕਨਫਰਮ ਨਹੀਂ।
ਨਹੀਂ, ਇਹ ਤਾਂ ਕਨਫਰਮ ਨਹੀਂ ਲਿਖਿਆ ਪਿਆ ਡਿਟੇਲ, ਤੇ ਉਥੋਂ ਪਤਾ ਲੱਗ ਜੂਗਾ।
ਅੱਛਾ ਅੱਛਾ ਅੱਛਾ, ਠੀਕ ਆ। ਤੇ ਆ ਦੇਖ ਸਕਦੇ ਹੋ ਵੀ ਬਹੁਤ ਸੋਹਣਾ ਰਿਜ਼ਲਟ ਪਾਇਆ ਅਰਜਨ ਨੇ। ਤੇ
ਇਹ ਬਾਈ ਯਾਰ ਫਾਰਮ ਦੇ ਨਾਲ ਨਾਲ ਨਾ ਜ਼ਿੰਦਗੀ ਦਾ ਸਵਾਦ ਵੀ ਲੈਂਦਾ ਆ, ਇਹਦੀ ਆਰਗੈਨਿਕ ਖੇਤੀ ਆ ਨਾਲ ਨਾਲ ਆਰਗੈਨਿਕ ਖੇਤੀ ਵੀ ਕਰਦਾ।
ਅੱਛਾ, ਔਰਗਨ ਖੇਤੀ ਵੀ ਕਰਦਾ ਨਾਲ ਬਾਈ। ਵਾਹ ਜੀ ਵਾਹ, ਬਹੁਤ ਵਧੀਆ।
ਹਾਂਜੀ ਹਾਂਜੀ, ਆਪਦੀਆਂ ਸਬਜ਼ੀਆਂ, ਘਰ ਦਾ ਗੁੜ ਤੇ ਬਸ ਜ਼ਿੰਦਗੀ ਦਾ ਸਵਾਦ ਲੈਂਦਾ।
ਇਹ ਵੀ ਸਵਾਦ ਲੈਂਦਾ, ਠੀਕ ਆ। ਚਾਹੀਦਾ ਹੀ ਆਏ ਆ ਸਵਾਦ ਲੈਣਾ ਹੈ।
ਗੰਨੇ ਵਾਲੀ ਮਸ਼ੀਨ ਹੈਗੀ ਆ, ਦੁਪਹਿਰੇ ਵਿਹਲੇ ਹੋ ਜਾਈਦਾ ਇੱਥੇ।
ਹਾਂ ਹਾਂ। ਇੱਕ ਨਾ ਇੱਕ ਤੁਹਾਨੂੰ ਮੈਂ ਹੋਰ ਬਾਈ ਇੱਕ ਚੀਜ਼ ਪੁੱਛਦਾ ਤੁਸੀਂ ਜਿਵੇਂ ਅੱਜ ਕੱਲ੍ਹ ਆਪਣੇ ਇੱਕ ਦੌਰ ਚੱਲਿਆ ਪਿਛਲੇ ਟਾਈਮ, ਚਲ ਹੁਣ ਤਾਂ ਥੋੜ੍ਹਾ ਜਿਹਾ ਆਹ ਕੈਨੇਡਾ ਨੇ ਸਖਤੀਆਂ ਕਰਤੀਆਂ, ਘੱਟ ਗਿਆ ਆ ਜਿਹੜਾ ਬੜਾ ਦ- ਬਾਹਰ ਦਾ ਦੌਰ ਚੱਲਿਆ ਸੀ, ਤੁਸੀਂ ਉਹਦੇ ਬਾਰੇ ਕੀ ਆਖੋਗੇ?
ਹਾਂਜੀ। ਰੌਲਾ ਇਉਂ ਜੀ, ਵਿਹਲੜ ਪੁਣੇ ਨੇ ਮਾਰਤਾ ਪੰਜਾਬ, ਆਪਾਂ ਤਾਂ ਇਹੋ ਗੱਲ ਕਹਿੰਦੇ ਆ।
ਹਾਂ ਹਾਂ, ਕਰਕੇ ਖੁਸ਼ ਨਹੀਂ ਦਿਹਾੜੀ।
ਕੰਮ ਬਹੁਤ ਆ ਪਰ ਇੱਥੇ ਕਰਕੇ ਕੋਈ ਖੁਸ਼ ਨਹੀਂ। ਉਧਰ ਦਿਹਾੜੀ ਲਾ ਕੇ ਖੁਸ਼ ਆ, ਉਧਰ ਵੇਂਦਾ ਨਹੀਂ ਕੋਈ, ਪਤਾ ਨਹੀਂ ਕੀ ਚੱਕਰ ਆ।
ਹਾਂ, ਸਹੀ ਗੱਲ ਆ।
ਆ ਸਾਡਾ ਹੁਣ ਕੰਮ ਹਿਸਾਬ ਲਾ ਲਓ ਨੌ ਵਜੇ ਆ ਤੇ ਇਹ ਤੋਂ ਬਾਅਦ ਫਰੀ ਆ ਚਾਰ ਵਜੇ ਤੱਕ।
ਹਾਂ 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 ਹਾਂ, ਸਹੀ ਗੱਲ। ਆਪਦੇ ਬੱਚਿਆਂ ਨੂੰ ਆਪਦੇ ਇੱਥੇ ਕੰਮ ਲਾਉਣਾ ਚਾਹੀਦਾ ਵੀ ਆਪਣੇ ਕੋਲ ਕੰਮ ਖੇਤ।
ਹਾਂ, ਆ ਜਾਂਦੇ ਆ ਜੀ ਸਕੂਲੋਂ ਆ ਕੇ ਬੱਚੇ ਇੱਥੇ ਆ ਜਾਂਦੇ ਆ ਖੇਡਣ ਖੁੱਡਣ ਵਧੀਆ।
ਹਾਂ, ਇਹ ਚਾਹੀਦਾ ਬੱਚੇ ਠੀਕ ਆ ਪੜ੍ਹਾਓ, ਉਹ ਵੀ ਜ਼ਰੂਰੀ ਆ, ਅੱਜ ਦੇ ਟਾਈਮ 'ਚ ਪੜ੍ਹਾਈ ਜ਼ਰੂਰੀ ਹੈ, ਮੈਂ ਇਹ ਨਹੀਂ ਕਹਿੰਦਾ ਗਾ, ਪਰ ਪੜ੍ਹਾਈ ਦੇ ਨਾਲ ਨਾਲ ਆਪਦੀ ਵਿਰਾਸਤ ਸਾਂਭਣੀ ਬੜੀ ਜ਼ਰੂਰੀ ਹੈ।
ਹਾਂਜੀ ਬਿਲਕੁਲ, ਹਾਂਜੀ। ਬਾਹਲੀ ਜ਼ਰੂਰੀ ਹੈ ਜੀ, ਬਾਹਲੀ।
ਜੇ ਇਹ ਨਾ ਸਾਂਭੀ, ਆਪਣੀਆਂ ਨਸਲਾਂ ਆਉਣ ਵਾਲੀਆਂ ਜਿਹੜੀਆਂ ਜੱਟ ਪੁਣਾ ਆਪਣਾ ਇਹ ਖਤਮ ਹੋ ਜਾਣਾ।
ਖਤਮ ਖਤਮ।
ਬਿਲਕੁਲ ਜੀ, ਬਿਲਕੁਲ।
ਹਾਂਜੀ
ਹੁਣ ਤਾਂ ਰੌਲਾ ਉਹੀ ਹੈ ਜੀ, ਕੋਈ ਕਹਿੰਦਾ ਮੇਰੇ ਹੱਥਾਂ 'ਚ ਗੋਹੇ ਦੀ ਸਮੈਲ ਆਉਂਦੀ ਆ, ਬਈ ਉਹ ਟੌਰ ਨੇ ਮਾਰਤੇ, ਰੌਲਾ ਇਹੋ ਹੀ ਹੈ ਜੀ।
ਹਾਂ, ਟੌਰ ਨੇ ਮਾਰਨਾ।
ਉਹ
ਹੁਣ ਅੰਗਰੇਜ਼ ਵੇਖੇ ਆ ਨਾ ਜੀ ਕਈ ਆਪਾਂ ਦੇਸ਼ਾਂ ਦੇ ਵਿੱਚ, ਉਹਨਾਂ ਨੂੰ ਕੋਈ ਟੌਰ ਨਾਲ ਮਤਲਬ ਨਹੀਂ ਹੁੰਦਾ।
ਨੋ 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 ਨੋ।
ਨਾ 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 ਜੀ, ਨਾ ਨਾ, ਜਮਾਂ ਹੀ ਨਹੀਂ।
ਹਾਂ, ਉਹ ਖੁੱਲ੍ਹੇ ਕੱਪੜੇ ਤੇ ਆਮ ਹੀ ਰਹਿੰਦੇ ਆ ਉਹ
ਤੇ ਆਪਣੇ ਉੱਥੇ ਜਾ ਕੇ ਹੁਣ ਫਲੱਸ਼ਾਂ ਸਾਫ਼ ਕਰਦੇ ਆ, ਬਈ ਉਹ ਉਹਨਾਂ ਨਾਲੋਂ ਤਾਂ ਚੰਗਾ, ਇੱਥੇ ਗੋਹਾ ਨਹੀਂ ਸਿੱਟ ਸਕਦੇ।
ਕਰਦੇ ਆ। ਹਾਂ ਹਾਂ, ਇੱਥੇ ਕੋਈ ਨਾ, ਉਹਨਾਂ ਨਾਲ ਚੰਗਾ, ਸਹੀ ਗੱਲ ਆ।
ਹਾਂਜੀ, ਇਹ ਫਾਦਰ ਹੈ ਜੀ, ਫਾਦਰ
ਤੇ ਇੱਧਰ ਅੰਕਲ ਜੀ?
ਫਾਦਰ ਹੈ ਜੀ।
ਸਾਹਿਬ ਦਲਜੀਤ ਸਿੰਘ ਜੀ।
ਅੱਛਾ ਅੱਛਾ, ਇਹਨਾਂ ਦੇ ਫਾਦਰ, ਠੀਕ ਆ ਠੀਕ ਆ ਠੀਕ ਆ ਠੀਕ ਆ।
ਹਾਂਜੀ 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 ਹਾਂਜੀ।
ਤੇ ਇੱਧਰ ਸਾਡੇ ਅੰਕਲ ਜੀ ਆ।
ਇਹਨਾਂ ਦਾ ਸ਼ੌਂਕ, ਇਹਨਾਂ ਦਾ ਇਹਨਾਂ ਦਾ ਸ਼ੌਂਕ ਦਿੱਤਾ ਹੋਇਆ ਜੀ ਦਲਜੀਤ ਸਿੰਘ ਨੂੰ ਅੱਗੇ ਲੈ ਕੇ ਜਾ ਰਿਹਾ।
ਹਾਂਜੀ, ਇਹ ਪੀੜ੍ਹੀ ਦਰ ਪੀੜ੍ਹੀ ਆ ਜੀ, ਇਹ ਬਲੱਡ ਜੀ ਆ।
ਪੀੜ੍ਹੀ ਚੱਲੀ ਆ। ਪਹਿਲਾਂ ਸਾਡੇ ਇਕੱਠੇ ਹੁੰਦੇ ਸੀ ਡੈਡੀ ਜੀ ਹੋਰੀ ਜਦੋਂ, ਮਤਲਬ ਕਿ ਸੌ ਡੇਢ ਸੌ ਡੰਗਰ ਹੁੰਦਾ ਸੀ ਉਦੋਂ।
ਹਾਂਜੀ, ਹਾਂ ਹਾਂ, ਠੀਕ ਆ ਠੀਕ ਆ
ਉਦੋਂ ਇੰਨਾ ਦੁੱਧ ਦੱਧ ਦਾ ਨਹੀਂ ਕੰਮ ਹੁੰਦਾ ਸੀਗਾ, ਚਲੋ ਰੱਖ ਲਈਆਂ ਵੇਚਤੀਆਂ, ਐਂ ਕੰਮ ਚੱਲੀ ਜਾਂਦਾ ਸੀਗਾ ਜੀ।
ਠੀਕ ਆ। ਹਾਂ ਹਾਂ, ਹਾਂਜੀ ਹਾਂਜੀ, ਠੀਕ ਆ ਜੀ।
ਤੇ ਮੁੜ ਕੇ ਹੌਲੀ ਹੌਲੀ ਫਿਰ ਸਾਨੂੰ ਪੈ ਗਿਆ, ਗਾਂਹ ਚੱਲੀ ਜਾਂਦਾ ਕੰਮ ਹੀ।
ਹਾਂ, ਠੀਕ ਹੈ ਠੀਕ ਹੈ।
ਬਾਕੀ ਸਾਡਾ ਆਹ ਬੰਦਾ ਜੀ ਬੜਾ ਮਿਹਨਤੀ ਆ,
ਹਾਂ
ਅੱਛਾ,
ਦਲਜੀਤ ਸਿੰਘ ਦਾ ਨਾਲ ਕੰਮ ਕਰਨ ਵਾਲਾ ਬੰਦਾ ਹੈ।
ਆਵੇ ਬਹੁਤ
ਠੀਕ ਆ। ਨਹੀਂ ਚਲੋ ਵਧੀਆ, ਕਿਉਂਕਿ ਬੰਦੇ ਦੇ ਆਸਰੇ ਹੀ ਹੁੰਦਾ ਸਾਰਾ ਕੁਛ, ਹੈ ਨਾ।
ਹਾਂਜੀ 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 ਹਾਂਜੀ
ਆਸਰੇ ਜੀ, ਨਹੀਂ ਬਹੁਤ ਜ਼ਿੰਮੇਵਾਰ ਬੰਦਾ ਜੀ।
ਹਾਂ, ਇਹਦੀ ਹਾਂ ਜ਼ਿੰਮੇਵਾਰ ਬੰਦਾ ਹੋਵੇ ਤਾਂ ਕੰਮ ਹੋਰ ਵੀ ਦੂਣਾ ਹੋ ਜਾਂਦਾ।
ਹਾਂਜੀ ਹਾਂਜੀ, ਸਾਰਾ ਹਾਂਜੀ ਹਾਂਜੀ ਸਾਰਾ ਕੁਝ ਸੈੱਟ ਹੋ
ਹਾਂਜੀ ਹਾਂਜੀ। ਚਲੋ ਇਹ ਬਾਈ ਹੋਰਾਂ ਫਾਰਮ ਤੁਹਾਨੂੰ ਵਿਖਾਇਆ, ਤੇ ਜੇ ਵੀਡੀਓ ਚੰਗੀ ਲੱਗੀ ਲਾਈਕ ਦੇਖਿਆ ਇੱਕ ਉਧਰ ਇੱਧਰ ਹੀ ਬਾਈ ਹੋਰਾਂ ਵਿਖਾ ਦਗੇ ਥੋੜ੍ਹੀ ਜਿਹੀ।
ਜਾਂਦਾ। ਇੱਧਰਲੇ ਪਾਸੇ
ਚਲੋ ਗਾਵਾਂ 'ਚ ਅਸੀਂ ਜਾਣ ਤੋਂ ਲੰਪੀ ਸਕਿਨ ਕਰਕੇ ਡਰਦੇ ਸੀਗੇ, ਤੇ ਅਸੀਂ ਐਂ ਕਹਿੰਦੇ ਚੱਲ ਨਾ ਜਾਈਏ ਗਾਵਾਂ ਦੇ ਵਿੱਚ।
ਇੱਧਰ ਨੂੰ ਹੋ ਜਾਓ, ਕੋਈ ਨਹੀਂ।
ਬਾਈ ਹੋਰਾਂ ਕੋਲ ਗਾਵਾਂ ਦਾ ਨਾਲ ਵੀ ਇੱਧਰ ਫਾਰਮ ਆ, ਆ ਦੇਖ ਸਕਦੇ ਹੋ। ਆਪਾਂ ਇੱਧਰ ਦੀ ਵਿਖਾਵਾਂਗੇ ਪਰ ਆਪਾਂ ਵਿੱਚ ਨਹੀਂ ਜਾਂਦੇਗੇ, ਕਿਉਂਕਿ ਫਿਰ ਵੀ ਡਰ ਚੰਗਾ ਹੁੰਦਾ। ਆਹ ਦੇਖ ਸਕਦੇ ਨਾਲ ਗਾਵਾਂ ਦਾ ਕੰਮ ਵੀ ਹੈ ਬਾਈ ਦਾ ਫਾਰਮ, ਤੇ ਨਾਲ ਬੂਰੀਆਂ ਵੀ ਰੱਖੀਆਂ। ਪਰ ਜਦੋਂ ਆਪਾਂ ਆਹ ਦੇਖ ਸਕਦੇ ਬੱਚੀਆਂ ਬਹੁਤ ਸੋਹਣੀਆਂ ਇਹਨਾਂ ਦੇ ਵਿੱਚ। ਇੱਕ ਨਾ ਬਈ ਜਿਹੜੀ ਇੱਕ ਗੰਮ ਆ ਉਹ ਕਹਾਵਤ ਸੁਣਦੇ ਸੀ, ਮੈਂ ਉਹ ਕਹਾਵਤ ਅੱਜ ਵੇਖੀ ਹੈ ਜਿਹਦੀ ਮੈਂ ਇੱਕ ਬਚਪਨ ਤੋਂ ਇੱਕ ਕਹਾਵਤ ਸੁਣਦਾ ਹੁੰਦਾ ਸੀ ਯਾਰ, ਆਪਾਂ ਗੱਲ ਕਰਦੇ ਯਾਰ ਤੇਰੇ ਗਾਂ ਬੂਰੀਆਂ ਬੰਨੀਆਂ, ਤੇ ਅੱਜ ਵੇਖ ਕੇ ਅੱਜ ਵਾਕਈ ਬੂਰੀਆਂ ਬੰਨੀਆਂ ਇੱਥੇ।
ਹਾਂਜੀ, ਸੱਚ ਹੋ ਗਈ।
ਇਹ ਕਹਾਵਤ ਅੱਜ ਮੈਨੂੰ ਲੱਗੀ ਵੇਖ ਕੇ ਯਾਰ, ਵਾਕਈ ਅੱਜ ਪੂਰੀ ਹੋਈ ਹੈ ਜਿਵੇਂ ਯਾਰ।
ਸਹੀ ਗੱਲ,
ਹੈਂ,
ਸਹੀ ਹੈ।
ਜਾਂ ਬੂਰੀਆਂ ਬੰਨੀਆਂ ਜਾਂ ਬੂਰੀਆਂ ਚੁੰਗੀਆਂ।
ਆਹ ਦੇਖ, ਹਾਂ ਜਾਂ ਬੂਰੀਆਂ ਚੰਗੀਆਂ, ਹਾਂ ਕੁਛ ਵੀ ਕਹਿ ਸਕਦੇ ਆ।
ਹਾਂ,
ਤੇ ਚਲੋ ਜੇ ਵੀਡੀਓ ਚੰਗੀ ਲੱਗੀ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਚੰਗਾ ਡਾਕਟਰ ਸਾਹਿਬ, ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।